ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਅੱਜ ਦੀ ਆਪਾਂ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ। ਆਪਾਂ ਕਰ ਰਹੇ ਸੀ ਸਿੰਕਾਂ ਦੀ ਸਫਾਈ ਘਰੇਲੂ ਸਮਾਨ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਦਾਂ ਸਫਾਈ ਕਰਦੇ ਹਾਂ। ਆਹ ਦੇਖੋ, ਆਪਾਂ ਸਿੰਕ, ਭਾਂਡਿਆਂ ਵਾਲਾ ਸਿੰਕ ਆ ਜਿਹੜਾ, ਇਹਦੀ ਸਫਾਈ ਕਰਾਂਗੇ ਅੱਜ ਤੇ ਨਾਲ ਦੀ ਨਾਲ ਟੂਟੀਆਂ ਦੀ ਵੀ ਕਰਾਂਗੇ। ਤੇ ਇਹ ਸਫਾਈ ਜਿਹੜੀ ਆਪਾਂ ਬਿਲਕੁਲ ਘਰੇਲੂ ਸਮਾਨ ਜਿਹੜਾ ਆਪਾਂ ਕਿਚਨ 'ਚ ਵਰਤਦੇ ਹਾਂ, ਆਪਾਂ ਘਰ ਵਿੱਚ ਵਰਤਦੇ ਹਾਂ, ਉਹ ਸਮਾਨ ਨਾਲ ਹੀ ਕਰਾਂਗੇ। ਤਾਂ ਤੁਸੀਂ ਦੇਖਿਓ ਕਿੰਨੀ ਚਮਕ ਆ ਵੀ, ਕਿੰਨਾ ਵਧੀਆ ਹੋ ਜਾਣਗੇ। ਤੇ ਆਪਾਂ ਸਭ ਤੋਂ ਪਹਿਲਾਂ ਲੈਂਦੇ ਹਾਂ ਮਿੱਠਾ ਸੋਡਾ, ਜਿਹੜਾ ਆਪਾਂ ਖਾਣ ਵਾਸਤੇ ਵਰਤਦੇ ਹਾਂ, ਤੇ ਇੱਕ ਆਪਾਂ ਲਵਾਂਗੇ ਨਿੰਬੂ ਤੇ ਨਾਲ ਹੀ ਲਵਾਂਗੇ ਆਪਾਂ ਸਰਫ। ਕੋਈ ਵੀ ਸਰਫ ਲੈ ਸਕਦੇ ਹੋ, ਜਿਵੇਂ ਆਪਾਂ ਵਰਤਦੇ ਹਾਂ, ਮੈਂ ਇਹ ਟਾਈਡ ਸਰਫ ਲਈ ਆ। ਤੇ ਨਾਲ ਹੀ ਆਪਾਂ ਲਿਆ ਸ਼ੈਂਪੂ ਤੇ ਇੱਕ ਆਪਾਂ ਲਈ ਆ ਜਿਹੜੇ ਆਪਾਂ ਚੁੱਲ੍ਹੇ 'ਚ ਨਾ ਸਵਾਹ ਹੁੰਦੀ ਆ, ਉਹ ਲਵਾਂਗੇ, ਬਿਲਕੁਲ ਸਾਫ਼ ਜਿਹੀ ਤੇ ਵਿੱਚ ਰੋੜੀਆਂ ਵਗੈਰਾ ਨਾ ਹੋਣ। ਤੇ ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਸਿੰਕ ਦੀ ਸਫਾਈ ਕਰਨ ਵਾਸਤੇ ਵਰਤਾਂਗੇ। ਸਭ ਤੋਂ ਪਹਿਲਾਂ ਆਪਾਂ ਸਿੰਕਾਂ ਨੂੰ ਕਰ ਲਿਆ ਗਿੱਲਾ ਤੇ ਉਸ ਤੋਂ ਬਾਅਦ ਆਪਾਂ ਇੱਦਾਂ ਸਰਫ ਲੈਣੀ ਆ, ਇਹਨੂੰ ਇੱਦਾਂ ਦਾ ਖਿਲਾਰ ਦੇਣਾ ਸਾਰੇ ਸਿੰਕਾਂ ਦੇ ਉੱਪਰ ਆਲੇ ਦੁਆਲੇ, ਮਤਲਬ ਗਿੱਲੇ ਨਾਲ ਹੀ ਚਿਪਕ ਜਾਵੇਗੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਗਾ ਨਾ, ਇਹਨੂੰ ਚੰਗੀ ਤਰ੍ਹਾਂ ਖਿਲਾਰਨ ਤੋਂ ਬਾਅਦ ਮਿੱਠਾ ਸੋਡਾ ਲੈਣਾ ਗਾ, ਉਹ ਵੀ ਇਸੇ ਤਰ੍ਹਾਂ ਇਹਦੇ ਉੱਪਰ ਪਾ ਦੇਣਾ, ਸਾਰੇ ਆਲੇ ਦੁਆਲੇ ਛਿੜਕ ਦੇਣਾ। ਤੇ ਇਹ ਛਿੜਕਣ ਤੋਂ ਬਾਅਦ ਆਪਾਂ ਲਵਾਂਗੇ ਆਪਣੀ ਹੁੰਦੀ ਜਿਹੜੀ ਘਰ ਦੇ ਵਿੱਚ ਸਵਾਹ ਹੁੰਦੀ ਜਿਹੜੀ, ਉਹ ਲਵਾਂਗੇ। ਇਹ ਸਵਾਹ ਨੂੰ ਵੀ ਇਸੇ ਤਰ੍ਹਾਂ ਆਪਾਂ ਇਹਦੇ ਉੱਪਰ ਪਾ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਦਾਂ ਖਿਲਾਰ ਦਾਂਗੇ ਸਿੰਕ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇੱਕ ਆਹ ਬਰੱਸ਼ ਲਵਾਂਗੇ ਸਕਰੱਬ ਵਾਲਾ। ਤੇ ਇਹ ਤੋਂ ਪਹਿਲਾਂ ਮੈਂ ਇਹਦੇ ਨਾਲ ਆਪਾਂ ਸਿੰਕ ਜਿਹੜੀ ਸਫਾਈ ਕਰਾਂਗੇ ਤੇ ਨਿੰਬੂ ਨੂੰ ਚੰਗੀ ਤਰ੍ਹਾਂ ਨਾ ਨਿਚੋੜ ਦੇਣਾ ਸਿੰਕ ਦੇ ਵਿੱਚ, ਇਸ ਤਰ੍ਹਾਂ ਸਾਰੇ ਫੈਲਾ ਦੇਣਾ ਤੇ ਰਸ਼ਾ। ਉਸ ਤੋਂ ਬਾਅਦ ਆਪਾਂ ਲਵਾਂਗੇ ਸਕਰੱਬ, ਇਹਦੇ ਨਾਲ ਚੰਗੀ ਤਰ੍ਹਾਂ ਨਾ ਰਗੜਨਾ ਟੂਟੀਆਂ ਨੂੰ, ਸਿੰਕਾਂ ਨੂੰ ਇਸ ਤਰ੍ਹਾਂ। ਤੇ 15 ਤੋਂ 15-20 ਮਿੰਟ ਤੱਕ ਇਹਨੂੰ ਇਸ ਤਰ੍ਹਾਂ ਹੀ ਰਗੜਨਾ ਚੰਗੀ ਤਰ੍ਹਾਂ ਤੇ ਸਾਰਿਆਂ ਨੂੰ। ਤੇ ਇਹਦੇ ਨਾਲ ਆਪਾਂ ਟਾਈਲਾਂ ਤੇ ਵੀ ਵਰਤ ਸਕਦੇ ਹਾਂ, ਕੋਈ ਨੁਕਸਾਨ ਨਹੀਂ ਹੈਗਾ। ਟਾਈਲਾਂ ਵੀ ਬਹੁਤ ਵਧੀਆ ਸਾਫ਼ ਹੁੰਦੀਆਂ ਨੇ ਇਹਦੇ ਨਾਲ। ਜਿੱਦਾਂ ਮੈਂ ਤੁਹਾਨੂੰ ਦਿਖਾਉਂਗੀ ਤੇ ਜਿਵੇਂ ਟੂਟੀਆਂ ਦੇ ਬੈਕ ਸਾਈਡ ਟਾਈਲਾਂ ਲੱਗੀਆਂ ਨੇ, ਇਹਨਾਂ ਤੇ ਵੀ ਲਗਾਉਂਗੀ ਤੇ ਤੁਹਾਨੂੰ ਦਿਖਾਉਂਗੀ ਕਿੰਨੀ ਚਮਕ ਆਉਂਦੀ ਆ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਸਾਈਡਾਂ ਤੇ ਇਹਨੂੰ ਐਂ ਰਗੜ ਰਗੜ ਕੇ, ਸਮਾਰ ਕੇ ਸਕਰੱਬ ਕਰਨਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜਾ ਪੇਸਟ, ਇਹਦੇ ਨਾਲ ਬਹੁਤ ਵਧੀਆ ਚਮਕ ਆਵੇਗੀ ਤੇ ਬਹੁਤ ਹੀ ਵਧੀਆ ਬਣ ਜਾਣਗੇ। ਤੁਸੀਂ ਦੇਖਣਾ ਇਹ ਸਿੰਕ ਬਿਲਕੁਲ ਵੀ ਨਾ ਕੋਈ ਵੀ ਦਾਗ ਨਹੀਂ ਰਹਿੰਦਾ, ਬਿਲਕੁਲ ਨਵੇਂ ਵਾਂਗੂ ਨਿਕਲ ਆਉਣਗੇ। ਇਹਦਾ ਸਟੀਲ ਦੀ ਚਮਕ ਜਿਹੜੀ ਬਹੁਤ ਵਧੀਆ ਬਣ ਜਾਂਦੀ ਹੈ। ਜਿਹੜੀ ਆਪਣੀ ਸਵਾਹ ਗੀ, ਇਹਦੀ ਤਾਂ ਬਹੁਤ ਪੁਰਾਣੇ ਟਾਈਮ ਤੋਂ ਲੋਕ ਸਵਾਹ ਤੇ ਨਿੰਬੂ ਦੀ ਤਾਂ ਵਰਤੋਂ ਅੱਜ ਤੋਂ ਬਹੁਤ ਸਾਲ ਪਹਿਲਾਂ ਵੀ ਕਰਦੇ ਹੁੰਦੇ ਸੀ।
ਤੇ ਆਪਾਂ ਹੁਣ ਜ਼ਿਆਦਾਤਰ ਆਹ ਸਾਬਣ ਦੀ ਵਰਤੋਂ ਕਰੀ ਜਾਂਦੇ ਹਾਂ, ਬਸ ਸਾਬਣ ਨਾਲ ਹੀ ਭਾਂਡੇ ਧੋਂਦੇ ਹਾਂ ਤੇ ਸਾਬਣ ਨਾਲ ਹੀ ਆਪਾਂ ਸਿੰਕਾਂ ਦੀ ਸਫਾਈ ਕਰਦੇ ਹਾਂ। ਤੇ ਉਹ ਕੀ ਆ, ਉਹ ਇਹਦੇ ਉੱਪਰ ਹੀ ਜੰਮ ਜਾਂਦਾ। ਸਫਾਈ ਕਰਨ ਦੀ ਵਜ੍ਹਾ ਤੋਂ ਇਹਦੇ ਉੱਪਰ ਚਿੱਟਾ ਚਿੱਟਾਪਣ ਜਿਹੜਾ ਉਹ ਦਿਖਣ ਲੱਗ ਜਾਂਦਾ। ਤੇ ਜੇਕਰ ਤੁਸੀਂ ਇਹ ਤਰੀਕਾ ਵਰਤਦੇ ਹੋ, ਘੱਟੋ ਘੱਟ ਆਪਾਂ ਮਹੀਨੇ ਦੇ ਵਿੱਚ ਦੋ ਵਾਰ ਵਰਤਾਂਗੇ ਤਾਂ ਵੀ ਆਪਣੇ ਜਿਹੜੀ ਸਿੰਕਾਂ ਦੀ ਉਹ ਚਮਕ ਬਣੀ ਰਹੇਗੀ। ਤੇ 15 ਕੁ ਦਿਨਾਂ ਬਾਅਦ ਆਪਾਂ ਨੂੰ ਇੱਦਾਂ ਸਫਾਈ ਕਰ ਲੈਣੀ ਚਾਹੀਦੀ ਆ। ਹੁਣ ਰੂਟੀਨ 'ਚ ਤਾਂ ਆਪਾਂ ਕਰ ਵੀ ਨਹੀਂ ਸਕਦੇ ਇੰਨਾ, ਤੇ 15 ਦਿਨਾਂ ਬਾਅਦ ਤਾਂ ਕਰ ਲੈਣਾ ਚਾਹੀਦਾ, ਕਿਉਂਕਿ ਸਿੰਕ ਆ ਜਿਹੜੇ ਬਹੁਤ ਵਧੀਆ ਚਮਕਦਾਰ ਬਣ ਜਾਂਦੇ ਨੇ। ਤੇ ਇਹ ਮੈਂ ਦਿਖਾਉਣੀ ਆ ਹੁਣ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਰਗੜ ਕੇ ਸਕਰੱਬ ਜਿਹਾ ਕਰਤਾ ਸਿੰਕਾਂ ਦੇ। ਤੇ ਹੁਣ ਤੁਹਾਨੂੰ ਦਿਖਾਉਣੀ ਆ ਵੀ ਇਹ ਕਿੰਨੇ ਸਾਫ਼ ਹੋ ਜਾਣਗੇ। ਪਾਣੀ ਮਾਰ ਕੇ ਹੁਣ ਆਪਾਂ ਧੋਣੇ ਆ। ਤੇ ਇਸ ਤੋਂ ਬਾਅਦ ਆਪਾਂ ਲੈਂਦੇ ਹਾਂ ਸ਼ੈਂਪੂ। ਇਹ ਤੁਸੀਂ ਕੋਈ ਵੀ ਸ਼ੈਂਪੂ ਯੂਜ਼ ਕਰ ਸਕਦੇ ਹੋ। ਇਹ ਮੈਂ ਲਿਆ ਕਲੀਨਿਕ ਪਲੱਸ। ਤੇ ਆਪਾਂ ਇਹਨੂੰ ਇਸ ਤਰ੍ਹਾਂ ਇੰਨਾ ਕੁ ਸ਼ੈਂਪੂ ਲੈ ਲੈਣਾ, ਇੱਕ ਪਾਊਚ ਜਿੰਨਾ, ਤੇ ਉਹ ਆਪਾਂ ਇਹਦੇ ਸਾਰੇ ਆਲੇ ਦੁਆਲੇ ਇੱਦਾਂ ਲਗਾ ਦੇਣਾ ਸਟੀਲ ਦੇ ਉੱਪਰ ਸਾਰੇ ਸਿੰਕ ਦੇ, ਤੇ ਇਸ ਤਰ੍ਹਾਂ ਹੀ ਟੂਟੀਆਂ ਦੇ ਲਗਾ ਦੇਣਾ। ਇਹ ਲਗਾਉਣ ਤੋਂ ਬਾਅਦ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰ ਦਾਂਗੇ ਇੱਕ ਵਾਰੀ ਫੇਰ, ਕਿਉਂਕਿ ਜਿਵੇਂ ਆਪਾਂ ਜਿਹੜੀ ਸਵਾਹ ਵਰਤਦੇ ਹਾਂ, ਥੋੜ੍ਹਾ ਥੋੜ੍ਹਾ ਉਹਦਾ ਚਿੱਟਾਪਨ ਜਿਹਾ ਨਹੀਂ ਦਿਖਣ ਲੱਗ ਜਾਂਦਾ ਹੁੰਦਾ, ਤੇ ਮਾੜੀ ਮੋਟੀ ਸੁੱਕ ਜਾਂਦੀ ਹੈ ਤੇ ਉਸ ਤੋਂ ਬਾਅਦ ਦਿਖਾਉਣ ਲੱਗ ਜਾਂਦੀ ਆ। ਉਹਦੇ ਨਾਲ ਇਹ ਵਧੀਆ ਸਾਫ਼ ਕਰ ਦੂ ਸਿੰਕਾਂ ਨੂੰ ਤੇ ਉਹ ਦਿਖਣੋਂ ਹਟ ਜੂ ਤੇ ਬਾਕੀ ਚਮਕ ਵੀ ਵਧੀਆ ਆਊਗੀ। ਤੇ ਜਿਵੇਂ ਆਪਣੇ ਛਿੱਟੇ ਜਿਹੇ ਰਹਿ ਜਾਂਦੇ ਨੇ ਜਦੋਂ ਸਫਾਈ ਕਰਦੇ ਹਾਂ, ਤੇ ਬਿਲਕੁਲ ਵੀ ਨਹੀਂ ਰਹਿਣਗੇ। ਤੇ ਇਸੇ ਤਰ੍ਹਾਂ ਹੀ ਬਸ ਆਪਣਾ ਆਹ ਲਾਸਟ ਸਟੈਪ ਸੀ। ਇਹ ਆਪਾਂ ਸ਼ੈਂਪੂ ਵਰਤਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਸਾਫ਼ ਕਰਕੇ ਵੀ ਕਿੱਦਾਂ ਦੇ ਸਿੰਕ, ਕਿੰਨੀ ਸਫਾਈ ਹੋਈ ਹੈ, ਕਿੰਨੀ ਚਮਕ ਆਈ ਹੈ, ਵੀ ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਫਰਕ ਪੈ ਗਿਆ ਸਿੰਕਾਂ ਦਾ। ਤੇ ਜਦੋਂ ਆਪਾਂ ਪਹਿਲਾਂ ਦਿਖਾਏ ਸੀ ਤੁਹਾਨੂੰ, ਉਦੋਂ ਕਿੱਦਾਂ ਦੇ ਸੀ ਤੇ ਹੁਣ ਕਿਵੇਂ ਦੇ ਨੇ। ਤੇ ਇਸੇ ਤਰ੍ਹਾਂ ਹੀ ਬਹੁਤ ਵਧੀਆ ਸਫਾਈ ਹੁੰਦੀ ਹੈ ਇਹਦੇ ਨਾਲ। ਤੇ ਆਪਾਂ ਜਿੰਨਾ ਤੁਹਾਨੂੰ ਦਿਖਾ ਰਹੇ ਹਾਂ, ਹੁਣ ਆਪਾਂ ਸ਼ੈਂਪੂ ਕਰ ਲਿਆ, ਦੇਖੋ ਕਿੰਨਾ ਵਧੀਆ ਹੋ ਗਿਆ ਧੋਣ ਤੋਂ ਬਾਅਦ। ਆਹ ਦੇਖੋ, ਟੂਟੀਆਂ ਵਿੱਚ ਆਪਾਂ ਆਪਣਾ ਫੇਸ ਵੀ ਦੇਖਦੇ ਹਾਂ, ਇੰਨੀ ਚਮਕ ਆ ਗਈ ਹੈ ਕਿ ਆਪਣੀ ਤਸਵੀਰ ਦੇਖ ਸਕਦੇ ਹਾਂ ਵਿੱਚ ਦੀ, ਕਿੰਨੀ ਜ਼ਿਆਦਾ ਚਮਕ ਆ ਰਹੀ ਹੈ, ਤੁਹਾਡੇ ਸਾਹਮਣੇ ਹੀ ਆ। ਤੇ ਆਪਾਂ ਕੋਈ ਕੈਮੀਕਲ ਨਹੀਂ ਵਰਤਿਆ, ਕੋਈ ਹੋਰ ਚੀਜ਼ ਨਹੀਂ ਵਰਤੀ, ਸਿਰਫ ਆਪਾਂ ਘਰੇਲੂ ਸਮਾਨ ਨਾਲ, ਹੈ ਨਾ, ਜਿਹੜੀ ਆਪਾਂ ਚੀਜ਼ਾਂ ਆਮ ਤੌਰ ਤੇ ਘਰਾਂ ਵਿੱਚ ਵਰਤਦੇ ਹਾਂ, ਉਹਨਾਂ ਨਾਲ ਸਫਾਈ ਕਰੀ ਆ। ਤੁਸੀਂ ਵੀ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਤੇ ਜਿਹੜੇ ਆਪਾਂ ਕੈਮੀਕਲ ਵਰਤਦੇ ਹਾਂ, ਉਹਨਾਂ ਨਾਲ ਸਿੰਕ ਨੇ ਜਿਹੜੇ, ਉਹਨਾਂ ਦਾ ਕਾਲਾਪਨ ਆ ਜਾਂਦਾ, ਜਿਹੜੀ ਸਟੀਲ ਆ ਉਹ ਖਰਾਬ ਹੋ ਜਾਂਦੀ ਆ। ਜਿਹੜੇ ਘਰੇਲੂ ਪ੍ਰੋਡਕਟ ਨੇ, ਇਹ ਤੁਸੀਂ ਵਰਤੋਗੇ ਤਾਂ ਇਹਨਾਂ ਨਾਲ ਕਦੇ ਵੀ ਤੁਹਾਡੇ ਸਿੰਕ ਜਿਹੜੇ ਨੇ ਉਹ ਖਰਾਬ ਨਹੀਂ ਹੋਣਗੇ, ਉਸੇ ਤਰ੍ਹਾਂ ਹੀ ਨਵੇਂ ਬਣੇ ਰਹਿਣਗੇ, ਚਮਕ ਰਹੇਗੀ। ਤੇ ਹੋ ਸਕੇ ਤਾਂ ਆਪਾਂ ਜਿਹੜੇ ਆਪਣੇ ਘਰ ਵਿੱਚ ਬਰਤਨ ਵਰਤਦੇ ਆ ਨਾ, ਉਹਨਾਂ ਨੂੰ ਵੀ ਜੇਕਰ ਆਪਾਂ ਸਵਾਹ ਜਾਂ ਨਾ ਇੱਦਾਂ ਵਾਲੀ ਚੀਜ਼ਾਂ ਨਾ ਵਰਤੀਏ, ਘਰੇਲੂ ਚੀਜ਼ਾਂ ਨਾਲ ਹੀ ਸਫਾਈ ਕਰੀਏ ਤਾਂ ਆਪਾਂ ਕਾਫੀ ਸਾਰੀ ਬਿਮਾਰੀਆਂ ਤੋਂ ਬਚ ਸਕਦੇ ਹਾਂ। ਪਰ ਆਪਾਂ ਕੀ ਕਰੀਏ, ਆਪਾਂ ਮਜਬੂਰ, ਆਪਾਂ ਨੂੰ ਆਦਤ ਪੈ ਗਈ, ਆਪਾਂ ਸਾਬਣ ਦੀ ਵਰਤੋਂ ਹੀ ਕਰਦੇ ਹਾਂ। ਤੇ ਚਲੋ, ਉਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਾਂ ਸਿੰਕ ਦੇ ਵਿੱਚ ਵਰਤਿਆ ਗਾ ਮਿੱਠਾ ਸੋਡਾ ਤੇ ਨਾਲ ਆਪਾਂ ਵਰਤਿਆ ਗਾ ਸਿਰਕਾ, ਜਿਹੜਾ ਆਪਾਂ ਅਚਾਰ 'ਚ ਪਾਉਂਦੇ ਹਾਂ, ਉਹ ਵਾਲਾ ਸਿਰਕਾ। ਤੇ ਦੋਨਾਂ ਸਿੰਕਾਂ 'ਚ ਮੈਂ ਪਾਤਾ। ਇਹਨੂੰ ਘੱਟੋ ਘੱਟ 2 ਘੰਟੇ ਤੱਕ ਆਪਾਂ ਇਸ ਤਰ੍ਹਾਂ ਛੱਡ ਸਕਦੇ ਹਾਂ, ਕਿਉਂਕਿ ਇਹ 'ਚ ਕਾਕਰੋਚ ਜਾਂ ਕੀਟਾਣੂ ਕੋਈ ਵੀ ਚੀਜ਼ ਹੋਣ ਤਾਂ ਉਹ ਮਰ ਜਾਂਦੇ ਨੇ।
ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।